ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਅੱਜ ਦੀ ਵੀਡੀਓ ਵੀਰੇ ਪਿੰਡ ਭਾਈਰੂਪਾ ਤੇ ਬਾਈ ਜੀ ਨਾਲ ਕਰਾਵਾਂਗੇ ਗੱਲਬਾਤ। ਅੱਗੇ ਵੀ ਬਾਈ ਦੀਆਂ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ ਤੇ ਅੱਜ ਸੂਈ ਸਵਾਈ ਬੈੜ ਲਾਈ ਹੈ, ਪਹਿਲਾ ਸੂਆ। ਸਤਿ ਸ੍ਰੀ ਅਕਾਲ ਵੀਰੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਆ ਵੀਰੇ?
ਹਾਂਜੀ, ਬਹੁਤ ਵਧੀਆ ਜੀ।
ਤੇ ਨਾਮ ਐਡਰੈਸ ਬੋਲੀ ਵੀਰੇ ਨਿਰਮਲ।
ਨਾਮ ਨਿਰਮਲ ਸਿੰਘ ਜੀ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ। ਹਾਂਜੀ, ਠੀਕ ਹੈ ਜੀ। ਤੇ ਨੰਬਰ?
ਫੋਨ ਨੰਬਰ ਹੈਗਾ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਸੌ ਇਕਵੰਜਾ ਜੀ।
ਹਾਂਜੀ ਹਾਂਜੀ।
ਦੂਜਾ ਹੈਗਾ ਸੱਤਰ ਅੱਠ ਅਠੱਤਰ ਵੀਹ ਛੇ ਸੌ ਪੰਜ ਜੀ।
ਅੱਜ ਵੀਰੇ ਕਦੋਂ ਕੁ ਸੂਈ ਹੈ ਤੇਰੀ ਇਹ ਬੈੜ?
ਇਹ ਹੁਣੇ ਸੂਈ, ਘੰਟਾ ਕੁ ਹੋਇਆ ਹੈਗਾ।
ਬੱਚ ਮਗਰ ਕੀ ਆ ਗਿਆ?
ਬੱਚੀ ਹੈ ਜੀ।
ਬੱਚੀ।
ਹਾਂਜੀ, ਪਹਿਲਾ ਸੂਆ ਸੂਈ।
ਤੇ ਪਹਿਲਾ ਸੂਆ ਕੀ ਬੈੜ ਇਹ?
ਹਾਂਜੀ,
ਠੀਕ ਆ ਵੀਰੇ। ਤੇ ਜੇਰ ਹਜੇ ਪੈਣੀ ਬਾਕੀ ਆ?
ਜੇਰ ਤਾਂ ਹਲੇ ਬੈਠੀ ਨਹੀਂ ਹਲੇ, ਹਲੇ ਦੂਜਾ ਹਲੇ ਹੁਣੇ ਬੌਲਾ ਕੱਢ ਕੇ ਹਟਿਆ।
ਠੀਕ ਆ। ਧਾਰਾਂ ਧੁਰਾਂ ਮਾਰ ਕੇ ਦੇਖ ਲਈਆਂ?
ਹਾਂ, ਬੌਲਾ ਚੋਇਆ ਜੀ ਤਿੰਨ ਚਾਰ ਲੀਟਰ, ਚਾਰ ਕੁ ਲੀਟਰ ਚੋਇਆ ਜੀ।
ਕਿੰਨਾ ਕੱਢਦਾ ਬੋਲਾ? ਆ ਦੇਖੋ ਜੀ, ਫੇਸ ਕੁਆਲਿਟੀ ਦੇਖੋ, ਪੂਰੇ ਕੱਦ ਕਾਠ ਦੀ ਆ, ਸੋਹਣੀ ਸੁਨੱਖੀ ਆ। ਤੇ ਦੇਖੋ ਥਣ ਲੇਵਾ ਕਰੋ ਚੈੱਕ, ਗੱਡੀ ਨੂੰ ਬਾਹਰ ਨੂੰ ਤੋੜ ਕੇ ਦਿਖਾਏ ਕੇ।
ਉਹ ਅਸੀਂ ਬਹਿ ਜੂ ਮੈਂ ਕਿਹਾ। ਥਣ ਥੁਣ ਤਾਂ ਬਾਹਲਾ ਚੰਗਾ ਲੱਗਿਆ ਜੀ।
ਇੱਕ ਨੰਬਰ ਥਣ ਥੁਣ ਤਾਂ ਬਹੁਤ ਚੰਗਾ ਵੀਰੇ, ਇੱਕ ਨੰਬਰ ਥਣ ਆ।
ਨਸਲ ਕੁਆਲਿਟੀ ਬਹੁਤ ਵਧੀਆ।
ਦੇਖੋ ਜੀ।
ਨਸਲ ਨਸਲ ਫੁੱਲ ਆ ਬਿਲਕੁਲ, ਬਰੀਡ ਵਾਲੀ ਬੱਚੀ ਹੈ।
ਹਾਂ ਹਾਂ ਵੀਰੇ, ਠੀਕ ਹੈ, ਠੀਕ ਹੈ। ਐਂ ਜਗਦੀ ਹੈਗੀ ਲਾਈਟ ਵਾਂਗੂ। ਆ ਕਰੋ ਜੀ ਚੈੱਕ, ਇੱਕ ਨੰਬਰ ਬੱਚੀ ਆ। ਤੇ ਦੁੱਧ ਨਿਰਮਲ ਕਿੰਨਾ ਕੱਢ ਦੂਗੀ ਇਹ?
ਦੁੱਧ ਦੀ ਉਮੀਦ ਵੀ ਹੈਗੇ ਮੇਰੇ ਹਿਸਾਬ ਨਾਲ ਸਤਾਰਾਂ ਅਠਾਰਾਂ ਲੀਟਰ ਦੀ ਤਾਂ।
ਠੀਕ ਹੈ, ਠੀਕ ਹੈ।
ਹਾਂਜੀ,
ਆ ਦੇਖੋ ਜੀ, ਕਰੋ ਚੈੱਕ, ਫੇਸ ਕਰ ਲਓ ਚੈੱਕ।
ਬਾਕੀ ਥਣ ਚੋਣ ਚਾਣ ਬਹੁਤ ਚੰਗੀ, ਮਹਾ ਖਾ ਚੋਇਆ ਥੋੜਾ ਤਿੰਨ ਚਾਰ ਲੀਟਰ ਕੱਢਿਆ।
ਠੀਕ ਹੈ, ਠੀਕ ਹੈ। ਬਾਕੀ ਦਾ ਆ ਦੇਖੋ ਫੇਸ ਕੁਆਲਿਟੀ।
ਚੋਣ ਚਾਣ ਬਹੁਤ ਚੰਗਾ, ਬਾਕੀ ਆਲ ਆਲ ਵੀ ਕਰਦੀ ਵਧੀਆ, ਠੰਡੀ ਬਹੁਤ ਆ।
ਹਾਂਜੀ, ਭੋਰਾ ਨਹੀਂ। ਠੀਕ ਹੈ, ਜਾਤ ਵਾਲੀ ਹੈ ਨਾ। ਕਰੋ ਚੈੱਕ, ਇੱਕ ਨੰਬਰ ਬੱਚੀ ਆ। ਤੇ ਠੀਕ ਆ, ਪੂਰੀ ਵਧੀਆ।
ਬੱਚੀ ਬਹੁਤ ਚੰਗੀ ਦਿੱਤੀ ਮਗਰ ਬੱਚਾ, ਬੱਚਾ ਵੀ ਬਹੁਤ ਚੰਗਾ।
ਤੇ ਬੱਚੀ ਬੱਚੀ ਆ ਮਗਰ ਵੀਰੇ ਨਿਰਮਲ?
ਬੱਚੀ ਹੈ ਜੀ, ਬੱਚੀ ਮਗਰ ਬੱਚੀ ਹੈ ਜੀ।
ਤੇ ਸੀਲ ਠੰਡੀ ਫੁੱਲ ਆ, ਉਹ ਅਗਲਾ ਆਪਦੀ ਗਾਰੰਟੀ ਕਰਕੇ ਲੈ ਜੇ।
ਸੀਲ ਠੰਡੀ ਫੁੱਲ ਬਈ। ਹਾਂਜੀ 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 ਹਾਂ ਕਿਆ ਪੁੱਤ।
ਕੱਦ ਕਾਠ ਵੀ ਪੂਰਾ ਵਧੀਆ ਵੀਰੇ ਤੇ ਪੂਰੀ ਚੰਗੀ। ਤੇ ਪਿੰਡ ਭਾਈ ਰੂਪਾ।
ਹਾਂਜੀ, ਪਿੰਡ ਭਾਈ
ਤੇ ਰੇਟ ਨਿਰਮਲ ਦਾ ਬਸ ਲੈਣ ਦੇਣ ਵਾਲਾ ਹੀ ਦੱਸੀ,
ਲੈਣ ਦੇ ਜੀ ਬਾਹਠ ਹਜ਼ਾਰ ਦੀ ਦੇ ਦਾਂਗੇ ਜੀ।
ਮਾਨਦਾਨ ਹੋ ਜੂ।
ਮਾਨਤਾਨ ਮਾੜਾ ਮੋਟਾ ਕਰ ਲਾਂਗੇ ਬਸ ਛੋੜ ਕੇ ਚੱਲ।
ਦੁੱਧ ਜਾਣੀ ਸਤਾਰਾਂ ਅਠਾਰਾਂ ਕਿਲੋ ਕੱਢ ਦੂਗੀ।
ਹਾਂ, ਉਮੀਦ ਸਤਾਰਾਂ ਅਠਾਰਾਂ ਕਿਲੋ ਦੀ, ਬਾਕੀ ਸੇਵਾ ਜੀ ਮੂਹਰੇ ਵਾਲਾ ਵੱਧ ਵੀ ਚੌ ਥੋੜਾ ਕਰ ਦਾਂਗੇ।
ਧਾਰਾਂ ਵੀ ਵੀਰੇ ਤੁਹਾਨੂੰ ਮਾਰ ਕੇ ਦਿਖਾਉਂਦੇ, ਹਜੇ ਬੱਚਾ ਨਹੀਂ ਉੱਠਦਾਗਾ, ਬੱਚਾ ਹਜੇ ਤਾਂ ਸੂਈ ਹੋਈ ਆ।
ਹਾਂ ਬੱਚਾ। ਹਾਂਜੀ।
ਤੇ ਜੇਰ ਜੂਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂਗਾ, ਤੁਸੀਂ ਆਪਦੀ ਤਸੱਲੀ ਕਰ ਲਿਓ ਮੁੜ ਕੇ। ਸਾਰੇ ਵੀਰਾਂ ਦੇ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।